ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਜੋ ਚੋਣਾਂ ਹੋ ਕੇ ਹਟੀਆਂ ਹਨ ਤੇ ਜਿੰਨੇ ਜਿੰਨਾ ਉਮੀਦਵਾਰਾਂ ਨੇ ਚੋਣਾਂ ਵਿੱਚ ਬਾਜੀ ਮਾਰੀ, ਉਹਨਾਂ ਦੇ ਵੋਟਰਾਂ ਸਪੋਰਟਰਾਂ ਨੇ ਕਈ ਥਾਂ ਲੱਡੂ ਵੰਡੇ ਤੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਪਰ ਅੱਜ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਉੱਭਰਦੇ ਗਾਇਕ ਤੇ ਗੁਰਦੇਵ ਫਰਨੀਚਰ ਹਾਊਸ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਵੱਡੀ ਗਿਣਤੀ ਵਿੱਚ ਲੀਡ ਲੈ ਕੇ ਜਿੱਤੇ ਸੀ, ਉਹਨਾਂ ਜਿੱਤਣ ਦੀ ਖੁਸ਼ੀ ਵਿੱਚ ਅੱਜ ਤੇ ਵਾਤਾਵਰਣ ਦੀ ਸ਼ੁੱਧਤਾ ਲਈ ਬੂਟੇ ਵੰਡੇ ਜਾ ਰਹੇ ਆ। ਤੇ ਸਾਡੇ ਨਾਲ ਹੁਣ ਜਿਹੜੇ ਵਾਤਾਵਰਣ ਪ੍ਰੇਮੀ ਜੁੜ ਚੁੱਕੇ, ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹੂੰਗਾ ਸਾਰੇ ਵਾਤਾਵਰਣ ਪ੍ਰੇਮੀ ਜੁੜ ਚੁੱਕੇ ਆ ਤਾਂ ਕਿ ਜਿਹੜਾ ਵਾਤਾਵਰਣ ਸ਼ੁੱਧ ਹੋ ਸਕੇ ਤੇ ਲੋਕਾਂ ਨੂੰ ਜਿਹੜਾ ਸੌਖਾ ਸਾਹ ਆ ਸਕੇ, ਕਿਉਂਕਿ ਜਿੰਨੇ ਦਰਖਤ ਕੱਟੇ ਜਾ ਰਹੇ ਆ ਉਨੇ ਦਰਖਤ ਲੱਗ ਨਹੀਂ ਰਹੇ, ਜਿਸ ਕਰਕੇ ਭਿਆਨਕ ਗਰਮੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਪਰ ਇਹੋ ਜਿਹੇ ਵਧੀਆ ਸੋਚ ਵਾਲੇ ਇਨਸਾਨ ਲੱਡੂ ਵੰਡਣ ਦੀ ਬਜਾਏ ਉਹਨਾਂ ਨੇ ਇੱਥੇ ਜਿਹੜੇ ਬੂਟੇ ਵੰਡੇ ਆ ਤਾਂ ਕਿ ਵਾਤਾਵਰਣ ਸ਼ੁੱਧ ਹੋਵੇ। ਤੇ ਜਿਹੜੇ ਇਹ ਬੂਟੇ ਆ ਨਗਰ ਦੀ ਜਿਹੜੀ ਧਾਰਮਿਕ ਜਗ੍ਹਾ ਵਾ ਜਾਂ ਕੋਈ ਹੋਰ ਸੰਸਥਾ ਵਾ ਉੱਥੇ ਲਗਾਏ ਜਾਣਗੇ। ਤੇ ਆਓ ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਦ੍ਰਿਸ਼ ਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਹੋਣਗੇ, ਜਿਵੇਂ ਗਾਇਕ ਜੱਸ ਸਿੱਧਵਾਂ ਜੀ, ਉਹਨਾਂ ਨਾਲ ਇਸ ਲਈ ਆਪਾਂ ਗੱਲ ਵੀ ਕਰਾਂਗੇ ਵੀ ਉਹਨਾਂ ਦੇ ਮਨ 'ਚ ਇਸ ਤਰ੍ਹਾਂ ਦਾ ਫੁਰਨਾ ਕਿਉਂ ਫਿਰਿਆ ਤੇ ਕਿਉਂਕਿ ਵੀ ਲੱਡੂ ਵੰਡਣ ਦੀ ਬਜਾਏ ਇਹਨਾਂ ਨੇ ਬੂਟੇ ਹੀ ਕਿਉਂ ਵੰਡੇ ਆ, ਤੇ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ।
ਅੱਛਾ, ਤੇ ਇਹਦੀ ਚਾਬੀ ਚੁੱਬੀ ਕਿੱਥੇ ਹੈ ਇਹਦੀ ਦੂਜੇ ਦੀ? ਆ ਜਿਹੜਾ ਇੱਥੋਂ ਪਾਣੀ ਆਉਂਦਾ ਵਾ।
ਹਰਸ਼ ਹਰਸ਼ ਕੀ ਆ, ਦੁਕਾਨ ਤੇ ਹੋਊ।
ਤੇ ਫਿਰ ਚਾਬੀ ਦਿਓ ਇਹਦੀ, ਇਹਨੂੰ ਚਲਾਉਂਦੇ ਆ। ਆ ਭੇਜ ਦਾਂ। ਉਹ ਨਾ ਨਾ, ਅਸੀਂ ਖੜੇ ਆ ਨਾਲ, ਤੁਸੀਂ ਹੁਣ ਬਹਿ ਕੇ ਆ।
ਵੀ ਮੰਨਦਾ ਨਹੀਂ ਇਹ।
ਸਲੇਮਪੁਰੇ ਵਾਲੇ ਬਾਗ ਤੋਂ ਆਇਆ।
ਕਿਹੜੇ ਚ? ਉਹ ਸਟੇਡੀਅਮ ਚਲਾ ਦਿੰਦੇ।
ਉਹ ਤੇ ਹੋਰ ਨਵੇਂ ਲਾ ਦਾਂਗੇ। ਨਾ ਜਨਮ ਦਿਨ ਆਉਂਦਾ ਫੇਰ।
ਸਟੇਡੀਅਮ ਦੇ ਆਲੇ ਦੁਆਲੇ ਲੱਗ ਜਾਣਾ, ਕੋਈ ਮਾੜੇ ਨਹੀਂ।
ਕਿੱਥੇ? ਸਿੱਧਾ ਵੇਟ।
ਉਹ ਮਾੜਾ ਪਿੰਡ ਆ, ਸਲੇਮਪੁਰੇ ਲੱਗ ਜਾਣਾ। ਇਹਦਾ ਰੰਗ ਨਹੀਂ ਮਾਰਦਾ ਕੋਈ ਤਾਂ।
ਲੜਦੇ ਨੂੰ ਹਮੇ ਸੁਣਾਉਂਦੇ।
ਚਮੇਲੀ ਆ ਜਾ ਇੱਧਰ ਆ।
ਚਲੋ। ਲੈ ਯਾਰ, ਇੱਧਰ ਆ ਕੇ ਨਾ ਯਾਰ। ਆਹੋ।
ਨਹੀਂ, ਲੜਾ ਬਹੁਤ।
ਵਿੱਚ ਵਿੱਚ ਬਹੁਤ ਲੱਗੇ।
ਕਿੰਨੇ ਦਾ?
ਬੜੀ ਮਿਹਨਤ ਲਾ ਰਿਹਾ, ਹੋ ਹੋ ਕੇ ਪੈਣਾ। ਆਹ ਡੂੰਘਾ ਕਰਨ ਵਾਲਾ ਹੈ।
ਬਰਮੇ ਨਾਲ ਕਰਨਾ।
ਆਹੋ।
ਇੱਥੇ ਬਰਮਾ ਫੇਰ ਦੀ ਬਾਬਾ।
ਇਹ ਨਾ ਜਿਹੜੀ ਹੁਣ ਤਾਂ ਇੱਧਰੋਂ ਹੋਤੇ ਆ ਨਾ ਜਾਂ ਤਾਂ ਡੂੰਘੀ ਕਿਆਰੀ ਹਨਾ, ਕਿਆਰੀ ਚ ਪਾਣੀ ਛੱਡਦੇ ਨੇ। ਐਸੀ ਵੈਂਗ, ਐਸੀ ਵੈਂਗ, 911 911 ਚੱਕ।
ਚਾਦਰਾਂ ਪਾਉਣੀਆਂ।
ਪਾਓ ਵੀਰੇ, ਪਾਓ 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 ਪਾਓ। ਮੈਂ ਗਾਣਾ ਲਾਵਾਂ, ਪਾਓ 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 ਪਾਓ।
ਛੋਟਾ ਵੀ ਪਾਏ, ਵੱਡਾ ਵੀ ਪਾਏ।
ਛੋਟਾ ਵੀ ਪਾਏ।
ਆਇਓ, ਪੰਜ ਕੇ ਟੋਏ ਪੱਟੋ, ਫਿਰ ਚਾਦਰਾਂ ਤੇ ਦੇਖਦੇ ਆ।
ਬੱਬੂ ਵੀਰੇ, ਬੱਬੂ ਵੀਰੇ।
ਉਸ ਤੋਂ ਬਾਅਦ ਟੋਪੀਆਂ।
ਦੁਬਾਰਾ ਕਰਾ ਦੇ।
ਭਰਿਆ ਸੀ ਮਾੜਾ ਜਿਹਾ।
ਪੈਪ ਹੈ ਨਹੀਂ ਅੰਦਰ ਉੱਥੇ?
ਦੇਖ ਦੇਖਦਾ ਹੀ ਮਾੜਾ ਜਿਹਾ ਸੋਹਣਾ ਯਾਰ।
ਦੇਖ ਕੇ ਪਰ ਉਹ ਲੈ ਉਹ
ਐਡਾ ਭੈਣ ਚੋਦ ਦੇਖਿਆ ਨਹੀਂ ਚੱਲ ਉਹਨੇ।
ਨਹੀਂ ਹੈਗੀ ਪੈਪ ਇੱਥੇ। ਪੈਪ ਹੁੰਦੀ ਪਹਿਲੇ ਚੱਲ
ਉਹ ਕਿਹੜਾ?
ਉਹ ਲੈਣ ਗਿਆ ਵੀ ਨਹੀਂ ਆਇਆ। ਟੋਨੀ ਸਿੰਘ।
ਉਹ ਤਾਂ ਚਾਬੀ ਲੈਣ ਗਿਆ ਸੀ, ਚਾਬੀ ਲੈ ਕੇ ਫਿਰ ਮੁੜ ਗਿਆ।
ਪੈਪ ਲੈਣ ਫੇਰ ਮੁੜ ਗਿਆ।
ਅੱਛਾ।
ਇਹ ਕਿੱਦਣ ਪੈਂਦੀ ਆ? ਇਹ ਤਾਂ ਕੱਲ ਦਾ ਪਵਾ ਦੇਣਾ ਬਾਈ, ਪਵਾ ਦੇਣਾ।
ਉਹ ਭਰਨਾ ਪਾਣੀ ਪੂਰਾ।
ਨਹੀਂ ਯਾਰ, ਵੈਸੇ ਹੀ ਨਾ ਬੰਦੇ ਪੱਕੇ ਕਹੇ ਹੁਣ ਵੀ ਤੁਸੀਂ 30 ਦਿਨਾਂ ਬਾਅਦ, 30 ਦਿਨਾਂ ਬਾਅਦ ਆ ਕੇ ਸਫਾਈ ਕਰਨੀ ਹੈ।
ਹਾਂ ਯਾਰ, ਇੱਕ ਤਾਂ ਇਹ ਕੁਛ ਨਹੀਂ ਹੋਣਾ ਇੱਕ ਵਾਰੀ ਮਿੱਟੀ। ਬਾਈ ਕਹਿੰਦਾ ਫੁੱਲ ਭਰ ਦੇ।
ਕਿਰਾਇਆ ਦੇਈ ਚੱਲ।
ਇੱਥੇ ਕਰ।
ਗਲ ਜਿਆ ਇੰਨਾ ਕੀ।
ਹੈਲੋ।
ਨਾ ਆ ਨਾ ਪਾ ਕਚਰਾ ਜਾ ਯਾਰ, ਬਸ ਬਹੁਤ ਬਹੁਤ ਬਹੁਤ।
ਹਾਂ ਬਈ, ਉਹਨਾਂ ਦੇ ਘਰੇ ਹੀ, ਘਰਾਂ ਮੂਹਰੇ ਪਈ ਆ। ਹਾਂ ਹਾਂ ਹਾਂ, ਜਦੋਂ ਘਰ ਦੇ ਉਹ ਅੰਦਰ ਵੜੇਂਗੇ ਤਾਂ ਸੱਜੇ ਹੱਥ ਹੀ ਪਈ ਆ, ਗੇਟ ਵੜਨ ਤੋਂ ਪਹਿਲਾਂ ਹੀ ਪਈ ਆ ਉੱਥੇ।
ਗੱਲ ਤਾਂ ਯਾਰ ਬੱਬੂ ਦੀ ਸਹੀ ਆ। ਇਹਦਾ ਸਵੇਰੇ 5 ਵਜੇ ਆ ਜਾਇਆ ਕਰੀਏ।
ਉਹ ਤੁਸੀਂ ਇੱਧਰ ਨੂੰ ਆਉਂਦੇ ਆ?
ਹੈ ਨਹਿਰ ਤੇ
ਤੁਸੀਂ ਇੱਧਰ ਨੂੰ ਆਉਂਦੇ? ਇੱਧਰ ਨੂੰ ਆਉਂਦੇ ਆ। ਹਾਂ, ਉਰੇ ਹੀ ਭਾਜੀ, ਇੱਧਰ ਨੂੰ।
ਵੱਧ ਭਰੀ ਹੈਗੀ ਆ ਯਾਰ।
ਪਾਣੀ ਪਾ ਲਿਆ। ਪੈਪ ਲਈ ਇੱਧਰ ਦੀ ਕੱਢ ਕੇ।
ਇੱਧਰ ਨੂੰ ਵੀ ਲਿਆ ਥੋੜੇ ਜਿਹੇ, ਉਹ ਪਰਲੇ ਪਾਸੇ ਨੂੰ ਵੀ ਲਿਆ, ਜਾਂ ਇਧਰ ਥੱਲੇ ਨੂੰ ਵੀ ਲਾ ਦਈਏ ਥੋੜੇ ਜਿਹੇ।
ਚਾਚਾ ਹੋ ਜਾ ਮੂਹਰੇ। ਹੁਣ ਵੀਡੀਓ ਬਣਾ ਕੇ।
ਹੈ ਸੰਤ ਦਾ ਵੀਡੀਓ ਬਣਵਾ ਗਿਆ ਟਾਈਮ।
ਉਹ ਇਹ ਤਾਂ ਫਿਰ ਤੈਨੂੰ ਪਤਾ ਹੀ ਆ, ਇਹ ਸਿਆਸੀ ਬੰਦਾ ਇਹ ਭੈਣ ਚੋਦ।
ਅੱਛੀ ਲਾ ਗਿਆ, ਸਾਰੇ ਟੋਏ ਪਟਾ ਕੇ ਬੂਟੇ ਲਵਾ ਗਿਆ।
ਸਾਰੇ ਟੋਏ ਪਟਾ ਲਏ। ਔਰੇ ਲੈ ਪੁੱਤ, ਦੇਖ ਦੇਖ ਦੇਖ।
ਪਰ ਬੱਬੂ ਤਾਂ ਮੰਨ ਗਿਆ ਸੰਤ ਦਾ ਰੌਲਾ ਪੈਣਾ, ਉਹਨੇ ਸਾਡਾ ਏਰੀਆ ਨਹੀਂ ਹੈਗਾ।
ਉਹ ਵੀਡੀਓ ਅੱਛਾ ਅੱਧਾ ਪਾ ਗਈ ਮਿੱਟੀ, ਅੱਧੇ ਪਾ ਕੇ ਨਹੀਂ ਗਿਆ।
ਉਹ ਫਿਰ ਵੀਡੀਓ ਗਾਂਹ ਚਲੀ ਗਈ ਨਾ, ਆਈ ਗਾਂਹ ਨੂੰ।
ਵਕੀਲ ਸਾਹਿਬ ਕੋਲ ਲਾਓ ਜੀ ਸਪੈਸ਼ਲ। ਸੋਸ਼ਲ ਮੀਡੀਆ ਪ੍ਰਧਾਨ ਵਕੀਲ ਸਾਹਿਬ।
ਥੋੜਾ ਛੱਡ ਕੇ ਮਿੱਟੀ ਲਿਆ ਪਾਈਏ।
ਲਾਇਆ ਨੇ।
ਭਰਦਿਆ ਕਰ ਲੱਗੇ ਹੋਏ ਬੂਟੇ ਵੀ ਛੋਟੇ ਵੀਰ।
ਲਾਇਨ ਦੋ ਇੱਕ ਨਿੰਮ ਲਾ ਦੀ ਔਖੇ ਨਾ ਹੋਣਾ ਆਕਸੀਜਨ ਸੁੱਟਣ ਵੇਲੇ ਕੁ ਵੇਲੇ ਪਾਈ ਇਹ ਭਰੀ।
ਬੱਬੂ ਕਲਸੀ ਸੇਵਾ ਕਰਦੇ ਹੋਏ।
ਨਹੀਂ ਸਵੇਰੇ ਵਾਏ ਬੱਬੂ, ਸਵੇਰੇ 5 ਵਜੇ ਵਾਲਾ ਮਤਾ ਸਹੀ ਆ।
ਮੈਂ ਤਾਂ ਆਪ ਕਹਿੰਦਾ ਲਓ ਜੀ ਨੌਜਵਾਨ ਸਿੱਧਵਾਂ ਬੇਟ ਸਲੇਮਪੁਰੇ ਦੇ ਚੋਬਰ।
ਸਲੇਮਪੁਰੇ ਵਾਲਾ ਦਾ ਯੋਗਦਾਨ ਬੜਾ।
ਯਾਰ ਆਹ ਬੂਟਾ ਦਾ ਚੱਜ ਲਾ ਲਾ, ਮਰਿਆ ਜਿਹਾ ਬੂਟਾ ਲਾਈ ਜਾਂਦਾ।
ਉਹ ਸੰਤ ਦੇ ਜਵਾਕ ਪਿਛਾ ਇੱਥੇ ਕੀ ਕੀਤਾ? ਮੇਰੇ ਪਾਪੇ ਨੇ ਤਾਂ ਗੱਲਾਂ ਹੀ ਸੁਣਾਈਆਂ ਸੀ।
ਆਇਆ ਨਾਲ ਜ਼ਰੂਰ ਸੀ।
ਆਇਆ ਜ਼ਰੂਰ ਸੀ, ਪਰ ਗੱਲਾਂ ਸੁਣਾ ਕੇ ਗਿਆ ਸੀ, ਕੀਤਾ
ਸੰਤ ਵਰਗਾ ਦੁਖੀ ਹੋ ਕੇ ਇਹੋ ਜਿਹੇ ਦਰਖਤ ਨੂੰ ਉਹ ਫਾਹਾ ਪਾ ਲੈਂਦਾ, ਮੈਂ ਮਰਨ ਲੱਗਿਆ ਸਾਲੇ।
ਲੈ ਦੱਸ, ਸਾਰੇ ਮਿੱਟੀ ਦੇਖ ਪਾਈ।
ਦਰਸ਼ਕੋ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਲੋਕ ਸਭਾ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਜੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜੇਲ੍ਹ ਵਿੱਚ ਬੈਠਿਆਂ ਜਿਹੜੀ ਵੱਡੀ ਜਿੱਤ ਪ੍ਰਾਪਤ ਕੀਤੀ ਆ, ਤੇ ਉਹਨਾਂ ਜਿੱਤਣ ਦੀ ਖੁਸ਼ੀ ਵਿੱਚ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਸਮਾਗਮ ਸਮਰਪਿਤ ਜਿਹੜੀ ਅੱਜ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਅੱਜ ਵੱਖ-ਵੱਖ ਜਿਹੜੀਆਂ ਸੰਸਥਾਵਾਂ ਤੇ ਜਿਹੜੇ ਆ ਬੂਟੇ ਲਗਾਏ ਗਏ ਆ, ਤੇ ਸਾਡੇ ਨਾਲ ਵਾਤਾਵਰਣ ਪ੍ਰੇਮੀ ਜਿਹੜੇ ਜੁੜ ਚੁੱਕੇ ਆ, ਤੇ ਸਾਡੇ ਨਾਲ ਉੱਘੇ ਗਾਇਕ ਤੇ ਗੁਰਦੇਵ ਫਰਨੀਚਰ ਹਾਊਸ ਵਾਲੇ, ਜਿਨ੍ਹਾਂ ਦੀ ਅਗਵਾਈ ਵਿੱਚ ਤੇ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਵੱਡੀ ਗਿਣਤੀ ਵਿੱਚ ਜਿਹੜੇ ਬੂਟੇ ਲਗਾਏ ਗਏ ਆ। ਆਪਾਂ ਗੱਲਬਾਤ ਕਰਦੇ ਆ ਵੀ ਇਹਨਾਂ ਦੇ ਮਨ ਵਿੱਚ ਕਿਸ ਤਰ੍ਹਾਂ ਫੁਰਨਾ ਫਿਰਿਆ, ਕਿਉਂਕਿ ਵੱਖ-ਵੱਖ ਥਾਵਾਂ ਤੇ ਲੋਕ ਲੱਡੂ ਵੰਡ ਕੇ ਖੁਸ਼ੀਆਂ ਮਨਾਏ ਆ, ਪਰ ਇਹਨਾਂ ਨੇ ਅੱਜ ਜਿਹੜੇ ਬੂਟੇ ਵੰਡ ਕੇ ਜਿਹੜਾ ਵਾ ਉਹਨਾਂ ਦੇ ਜਿੱਤਣ ਦੀ ਖੁਸ਼ੀ ਮਨਾਈ ਆ, ਤੇ ਨਾਲ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਨੂੰ ਵੀ ਸਮਰਪਿਤ ਜਿਹੜੇ ਅੱਜ ਬੂਟੇ ਲਗਾਏ ਗਏ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਜੀ, ਤੁਹਾਡੇ ਹੱਕ ਸੱਚ ਦੀ ਅਵਾਜ ਤੇ ਨਿਊਜ਼ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਦੇ ਸਾਥੀਆਂ ਵੱਲੋਂ। ਅੱਜ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸੰਤ ਸਿੱਧਵਾਂ, ਰਿੱਕੀ ਸੰਧੂ ਤੇ ਮੇਰਾ ਛੋਟਾ ਵੀਰ ਪੁਨੀਤ ਠੇਕੇਦਾਰ ਤੇ ਸ਼ਿੰਦ ਤੂਰ, ਹਰਜੋਤ ਗਿੱਲ, ਜਿੰਨੇ ਬਾਕੀ ਮੇਰੇ ਸਾਥੀ ਆ, ਸੰਦੀਪ ਐਸਸੀ ਵਿੰਗ ਪ੍ਰਧਾਨ, ਤੇ ਸਾਰਿਆਂ ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਨਾਲ ਇੱਥੇ ਪਹੁੰਚ ਕੇ ਅਸੀਂ ਅਲੱਗ-ਅਲੱਗ ਜਗ੍ਹਾ ਤੇ ਬੂਟੇ ਫਲਦਾਰ ਲਾਏ ਤੇ ਸ਼ਾਨਦਾਰ ਬੂਟੇ ਲਾਏ। ਇਹ ਅਸੀਂ ਚਾਹੁੰਦੇ ਸੀ, ਅਸੀਂ ਵੀ ਮਤਲਬ ਜੋ ਸਿੱਖਾਂ ਨਾਲ ਧੱਕਾ ਹੋਇਆ ਇਸ ਸਮੇਂ ਦੀ ਸਰਕਾਰ ਨੇ ਜੋ ਕੀਤਾ, ਤੇ ਖਡੂਰ ਸਾਹਿਬ ਦੀ ਜਿੰਨੀ ਵੀ ਸੰਗਤ ਆ ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਦੇ ਵਿੱਚ ਜਿਤਾਇਆ ਵਾ, ਤੇ ਉਹ ਹੁਣ ਇਸ ਟਾਈਮ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇ, ਤੇ ਸਿੱਖਾਂ ਦੇ ਕਿਤੇ ਨਾ ਕਿਤੇ ਮਨ ਦੇ ਵਿੱਚ ਬਹੁਤ ਵੱਡਾ ਰੋਸਾ ਵੀ ਆ, ਤੇ ਸਮੇਂ ਦੀ ਸਰਕਾਰ ਨੇ ਬਹੁਤ ਧੱਕਾ ਕੀਤਾ। ਅਸੀਂ ਕਿਉਂਕਿ ਜੂਨ ਦਾ ਮਹੀਨਾ, 1 ਜੂਨ ਤੋਂ 6 ਜੂਨ ਤੱਕ ਤਾਂ ਵੈਸੇ ਹੀ ਸਾਡੇ ਘੱਲੂਘਾਰੇ ਦੇ ਦਿਨ ਚੱਲਦੇ ਨੇ। ਅਸੀਂ ਲੱਡੂ ਵੰਡ ਕੇ ਜਾਂ ਕੁਛ ਹੋਰ ਮਠਿਆਈਆਂ ਵੰਡ ਕੇ ਇਸ ਜੂਨ ਦੇ ਮਹੀਨੇ ਨੂੰ ਜੋ ਵੀ ਸਾਡੇ ਨਾਲ ਘੱਲੂਘਾਰਾ ਹੋਇਆ, ਅਸੀਂ ਉਸ ਨੂੰ ਮਤਲਬ ਭੁੱਲ ਨਹੀਂ ਸਕਦੇ ਕਦੇ। ਤੇ ਵਾਤਾਵਰਨ ਤਾਂ ਇੱਦਾਂ ਜੀ, ਹੁਣ ਤੁਸੀਂ ਸਮੇਂ ਦਾ ਦੇਖ ਰਹੇ ਹੋ ਕਿੱਦਾਂ ਮਤਲਬ ਜੋ ਵੀ ਆਕਸੀਜਨ ਘਟ ਰਹੀ ਆ, ਫੈਕਟਰੀਆਂ ਲੱਗ ਰਹੀਆਂ ਨੇ ਤੇ ਕਿਤੇ ਨਾ ਕਿਤੇ ਦਰਖਤ ਬਹੁਤ ਵੱਢੇ ਜਾ ਰਹੇ। ਸੋ ਸਾਡੇ ਸਾਰੇ ਸਾਥੀਆਂ ਦੇ ਮਨ ਦੇ ਵਿੱਚ ਇਹ ਆਇਆ, ਸਾਰਿਆਂ ਨੇ ਅਸੀਂ ਸਲਾਹ ਕੀਤੀ ਵੀ ਅਸੀਂ ਕਿਵੇਂ ਨਾ ਕਿਵੇਂ ਇੱਕ ਬਹੁਤ ਕੋਈ ਡਿਫਰੈਂਟ ਕੋਈ ਉਪਰਾਲਾ ਕਰੀਏ ਤੇ ਉਹਦੇ ਵਿੱਚ ਅਸੀਂ ਇਹ ਮਤਲਬ ਬੂਟੇ ਅਸੀਂ ਲਗਾ ਰਹੇ।
ਇਸ ਤਰ੍ਹਾਂ ਫੜਿਆ ਤੇ ਇੱਕ ਜਿਹੜੀ ਤੁਸੀਂ ਭਾਈ ਅੰਮ੍ਰਿਤਪਾਲ ਦੀ ਗੱਲ ਕੀਤੀ ਆ ਵੀ ਸਰਕਾਰਾਂ ਨੇ ਕਿਤੇ ਨਾ ਕਿਤੇ ਧੱਕਾ ਕੀਤਾ ਵਾ, ਤੇ ਕੀ ਇਦਾਂ ਲੱਗਦਾ ਵੀ ਲੋਕਾਂ ਨੇ ਜਿਹੜੇ ਆ ਗੁੱਸੇ ਵਿੱਚ ਲਹਿਰ ਸੀ ਲੋਕਾਂ ਨੇ, ਇਸੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜੀ ਵੱਡੀ ਲੀਡ ਨਾਲ ਜਿਤਾਇਆ?
ਜੀ ਜੀ। ਦੇਖੋ, ਗੁੱਸਾ ਤਾਂ ਮੈਂ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ, ਗੁੱਸਾ ਤਾਂ ਸਿੱਖਾਂ ਦੇ ਮਤਲਬ ਮਨ ਦੇ ਵਿੱਚ ਇਸ ਚੀਜ਼ ਦਾ ਹੈ ਵੀ ਨਜਾਇਜ਼ ਜਿਹੜਾ ਬੰਦਾ ਕੋਈ ਅੰਮ੍ਰਿਤ ਛਕਾ ਰਿਹਾ, ਜਿਹੜਾ ਵਹੀਰ ਚਲਾ ਰਿਹਾ, ਜਿਹੜਾ ਖਾਲਸਾ ਪੰਥ ਦੀ ਗੱਲ ਕਰ ਰਿਹਾ, ਜਿਹੜਾ ਖਾਲਸਾ ਰਾਜ ਦੀ ਗੱਲ ਕਰ ਰਿਹਾ, ਉਹ ਕੋਈ ਵੀ ਸਰਕਾਰ ਕਦੇ ਵੀ ਸਮੇਂ-ਸਮੇਂ ਦੀ ਕੋਈ ਵੀ ਸਰਕਾਰ ਰਹੀ ਆ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ, ਉਹ ਕਿਸੇ ਵੀ ਸਰਕਾਰ ਨੂੰ ਕੋਈ ਕਦੇ ਮਤਲਬ ਇਹ ਗੱਲ ਹਜ਼ਮ ਨਹੀਂ ਹੋਈ ਬਈ ਅਸੀਂ ਇਹ ਕੰਮ ਕਰੀਏ, ਬਈ ਕੋਈ ਵੀ ਸਿੱਖੀ ਦੇ ਪ੍ਰਤੀ ਕੋਈ ਬੰਦਾ ਕੋਈ ਕਰੇ, ਜਦੋਂ ਕਿਸੇ ਨੂੰ ਉਤਸ਼ਾਹਿਤ ਕਰਦਾ ਤਾਂ ਉਹ ਸਭ ਤੋਂ ਵੱਡਾ ਦੁਸ਼ਮਣ ਸਰਕਾਰਾਂ ਦਾ ਹੁੰਦਾ। ਸੋ ਇਹ ਤਾਂ ਚੱਲਦਾ ਆਇਆ ਤੇ ਚੱਲਦਾ ਰਹੂਗਾ। ਇਹ ਅੱਜ ਨਹੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੀ ਮਤਲਬ ਸਰਕਾਰ ਵੈਰੀ ਆ, ਇਹ ਤਾਂ ਸਮੇਂ-ਸਮੇਂ ਨਾਲ ਬਣਦੀ ਆਈ ਹੈ ਤੇ ਬਣਦੀ ਰਹੂਗੀ। ਇਹ ਤਾਂ ਸਿੱਖ ਇਸ ਚੀਜ਼ ਲਈ ਪੈਦਾ ਹੋਏ ਆ ਤੇ ਇਹ ਚੀਜ਼ ਲਈ ਲੜਦੇ ਰਹਿਣਗੇ, ਕੋਈ ਇਹ ਗੱਲ ਨਹੀਂ।
ਠੀਕ ਹੈ ਜੀ। ਤੇ ਅੱਜ ਕਿੰਨੇ ਕੁ ਬੂਟੇ ਲਗਾਏ ਆ?
ਇਹ ਅਸੀਂ ਅੱਜ 150 ਕਰੀਬ ਕੁਝ ਫਲਦਾਰ ਤੇ ਕੁਝ ਛਾਂਦਾਰ ਸਿੱਧਵਾਂ ਮੇਟ ਦੇ ਸ਼ਮਸ਼ਾਨ ਘਾਟ ਉੱਤੇ, ਸਲੇਮਪੁਰ ਸਟੇਡੀਅਮ ਅਤੇ ਹੋਰ ਦੁਕਾਨਾਂ ਵਾਲਿਆਂ ਨੂੰ ਬੂਟੇ ਵੰਡੇ ਗਏ ਜੀ।
ਠੀਕ ਹੈ ਜੀ।
ਜੀ
ਤੇ ਇਸ ਜਿਹੜੇ ਬੂਟੇ ਵੰਡਣ ਵਿੱਚ ਜਾਂ ਬੂਟੇ ਲਾਉਣ ਵਿੱਚ ਕਿੰਨਾ ਕੁ ਤੁਹਾਨੂੰ ਸਾਥੀਆਂ ਦਾ ਸਹਿਯੋਗ ਮਿਲਿਆ?
ਜੀ। ਇਹ ਸਾਰੇ ਸਾਡੇ ਇਲਾਕਾ ਨਿਵਾਸੀ ਸਾਡੇ ਬਹੁਤ ਪਿਆਰ ਕਰਦੇ ਨੇ ਤੇ ਮੇਰੇ ਛੋਟੇ ਵੱਡੇ ਵੀਰ ਮੇਰੇ ਨਾਲ ਖੜ੍ਹੇ ਨੇ ਤੇ ਇਹਨਾਂ ਨੂੰ ਅਸੀਂ ਅੱਧੀ ਰਾਤ ਨੂੰ ਵੀ ਆਵਾਜ਼ ਮਾਰਦੇ ਹਾਂ, ਸਾਡੇ ਨਾਲ ਖੜ੍ਹੇ ਨੇ, ਸਾਡਾ ਸਾਥ ਹੈ ਇਹਨਾਂ ਦਾ ਵੀ ਸਾਥ ਸਹੀ ਅੱਧੀ ਰਾਤ ਲਈ ਇਹਨਾਂ ਲਈ ਖੜ੍ਹੇ ਆ, ਸਾਡੇ ਲਈ ਖੜ੍ਹੇ ਨੇ ਤੇ ਚੰਗੇ ਕੰਮ ਲਈ ਤਾਂ ਇਹ ਦੇਖੋ ਹਰ ਇੱਕ ਬੰਦਾ ਹੀ ਅੱਗੇ ਆਉਂਦਾ ਤੇ ਕਿਸੇ ਨੇ ਸਾਨੂੰ ਮਤਲਬ ਕੋਈ ਇਸ ਚੀਜ਼ ਲਈ ਇਤਰਾਜ਼ ਨਹੀਂ ਕੀਤਾ ਤੇ ਸਾਰੇ ਮਤਲਬ ਪਿੰਡ ਵਾਸੀਆਂ ਨੇ, ਸਾਥੀਆਂ ਨੇ ਸਾਡੇ ਨਾਲ ਸਾਥ ਦਿੱਤਾ।
ਜਸ ਸਿੱਧਵਾਂ ਜੀ, ਜੇ ਆਪਾਂ ਅੱਜ ਗੱਲ ਕਰੀਏ ਕਿਵੇਂ ਜਿਵੇਂ ਤੁਸੀਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੇ ਬੂਟੇ ਲਗਾਏ ਆ, ਤੇ ਉਸੇ ਤਰ੍ਹਾਂ ਹੀ ਜਿਹੜੀ ਫਰੀਦਕੋਟ ਲੋਕ ਸਭਾ ਹਲਕਾ ਤੋਂ ਸਰਬਜੀਤ ਸਿੰਘ ਖਾਲਸਾ ਜੀ, ਉਹ ਵੀ ਵੱਡੀ ਪੱਧਰ ਤੇ ਜਿਹੜੇ ਆ ਲੀਡ ਲੈ ਕੇ ਚੋਣ ਜਿੱਤੇ ਆ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਪੰਥ ਦੀਆਂ ਦੁਸ਼ਮਣ ਸਰਕਾਰਾਂ ਕਹਿ ਸਕਦੇ ਆ ਜਾਂ ਕੁਝ ਲੋਕ ਕਹਿ ਸਕਦੇ ਆ, ਅੱਜ ਉੱਥੇ ਕਿਹਾ ਗਿਆ ਵੀ ਖਾੜਕੂਵਾਦ ਪੈਦਾ ਹੋ ਰਿਹਾ, ਖਾੜਕੂਵਾਦ ਪਨਪ ਰਿਹਾ ਵਾ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ?
ਜੀ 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 ਜੀ। ਇਹ ਕਿਸੇ ਵੱਲੋਂ ਨਹੀਂ ਕਿਹਾ ਗਿਆ, ਇਹ ਕੰਗਣਾ ਰਣੌਤ ਵੱਲੋਂ ਕਿਹਾ ਗਿਆ, ਜੋ ਕਿ ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਮਤਲਬ ਫੇਮ ਦੀ ਭੁੱਖੀ ਰਹੀ ਆ। ਪਹਿਲਾਂ ਉਹ ਅਦਾਕਾਰ ਸੀ, ਅਦਾਕਾਰ ਦੇ ਵਿੱਚ ਫਿਲਮਾਂ ਦੇ ਵਿੱਚ ਉਹਨੂੰ ਨਹੀਂ ਚਾਂਸ ਲੱਗਿਆ, ਨਹੀਂ ਚੱਲ ਸਕੀ। ਸੋ ਇਸ ਤਰ੍ਹਾਂ ਉਹਨੇ ਮਤਲਬ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ, ਸਿੱਖਾਂ ਨੂੰ ਟਾਰਗੇਟ ਕੀਤਾ, ਦਿਲਜੀਤ ਨਾਲ ਪੰਗੇ ਲਏ ਆ, ਰਣਜੀਤ ਬਾਵੇ ਨਾਲ, ਮਤਲਬ ਕਿ ਸ਼ੁਰੂ ਤੋਂ ਹੀ ਉਹ ਇਹ ਚੀਜ਼ਾਂ ਕਰਦੀ ਆਈ ਆ ਵੀ ਮੈਨੂੰ ਇਹ ਚੀਜ਼ ਨੂੰ ਉਹਨੂੰ ਅੱਗੇ ਫਲ ਮਿਲਿਆ ਵੀ ਬੀਜੇਪੀ ਨੇ ਉਹਨੂੰ ਟਿਕਟ ਵੀ ਦਿੱਤੀ। ਬਟ ਜੋ ਸਾਡੀ ਭੈਣ ਕੁਲਵਿੰਦਰ ਕੌਰ ਜੋ ਫੌਜ ਦੇ ਵਿੱਚ ਜੋ ਇਹਨਾਂ ਦੇ ਥੱਪੜ ਕਾਂਡ ਹੋਇਆ, ਤੇ ਮੈਂ ਸਮਝਦਾ ਕਿ ਬਹੁਤ ਸਹੀ ਹੋਇਆ, ਕਿਉਂਕਿ ਜੇ ਉਹ ਕੰਗਣਾ ਰਣੌਤ ਦੇ ਕੋਈ ਪੰਜਾਬ ਦਾ ਕੋਈ ਸਿੱਖ ਕੋਈ ਆਦਮੀ ਉਹ ਚੀਜ਼ ਕਰਦਾ ਤਾਂ ਉਹ ਇਹਨਾਂ ਨੇ ਹੋਰ ਬੜੀ ਚੀਜ਼ ਲੈ ਜਾਣੀ ਸੀ। ਸਾਡੀ ਭੈਣ ਸ਼ੇਰਨੀ ਨੇ ਉਹਨੂੰ ਜਵਾਬ ਦਿੱਤਾ ਤਾਂ ਸਾਨੂੰ ਇਸ ਚੀਜ਼ ਦਾ ਬਹੁਤ ਮਾਣ ਆ। ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਚਾਹੇ ਉਹਨੂੰ ਕੋਈ ਵੀ ਉਹਦੇ ਮਹਿਕਮੇ ਦੇ ਚਾਹੇ ਨੌਕਰੀ ਤੋਂ ਕੱਢਦੇ ਆ, ਚਾਹੇ ਕੋਈ ਕਿਵੇਂ ਕਰਦੇ ਆ, ਅਸੀਂ ਹਰ ਹਾਲ ਦੇ ਵਿੱਚ ਨਾਲ ਖੜ੍ਹੇ ਹਾਂ। ਤੇ ਇੱਦਾਂ ਦੀ ਅੱਤਵਾਦ ਦੀ ਕੋਈ ਗੱਲ ਨਹੀਂ। ਅੱਤਵਾਦੀ ਤੁਹਾਡੇ ਸਾਹਮਣੇ ਖੜ੍ਹੇ ਆ, ਤੁਸੀਂ ਦੇਖ ਹੀ ਲਓ ਕਿੰਨੇ ਕੁ ਅੱਤਵਾਦੀ ਆ ਤੇ ਕਿੰਨਾ ਕੁ ਪੰਜਾਬ ਕੀ ਕੁਛ ਆ। ਇਹ ਤਾਂ ਸਾਰੇ ਜਿਹੜੇ ਦੂਰ ਬੈਠੇ ਆ, ਦੂਰੋਂ ਢੋਲ ਸੁਹਾਵਣੇ, ਉਹ ਗੱਲ ਆ ਵੀ ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ। ਆਪਾਂ ਪੰਜਾਬ 'ਚ ਰਹਿੰਦੇ ਹਾਂ, ਸਾਰੇ ਹਿੰਦੂ ਭਾਈਚਾਰੇ ਦੇ ਨਾਲ, ਮੁਸਲਿਮ ਭਾਈਚਾਰੇ ਦੇ ਨਾਲ ਆਪਾਂ ਪਹਿਲਾਂ ਵੀ ਬਥੇਰੇ ਵਾਰੀ ਗੱਲਾਂ ਬਾਤਾਂ ਕੀਤੀਆਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਜਸ ਸਿੰਘ, ਜਿਵੇਂ ਤੁਸੀਂ ਕੰਗਣਾ ਰਣੌਤ ਦੀ ਗੱਲ ਕੀਤੀ ਆ ਜੀ, ਕੰਗਣਾ ਇੱਕ ਫਿਲਮੀ ਅਦਾਕਾਰਾ ਵਾ ਜਿਹਨੇ ਫਿਲਮ ਇੰਡਸਟਰੀ 'ਚ ਕਿਸੇ ਸਮੇਂ ਨਾਂ ਕਮਾਇਆ ਸੀ, ਪਰ ਨਾਲ ਨਾਲ ਉਹ ਵਿਵਾਦਾਂ ਦੇ ਘੇਰੇ ਵਿੱਚ ਵੀ ਰਹੀ ਆ, ਖਾਸ ਕਰਕੇ ਜਿਹੜੇ ਸਿੱਖਾਂ ਨੂੰ ਲਗਾਤਾਰ ਟਾਰਗੇਟ ਕਰਦੇ, ਜਿਵੇਂ ਕਿਸਾਨੀ ਅੰਦੋਲਨ ਚੱਲਦਾ ਸੀਗਾ ਜਿਹਦੇ ਵਿੱਚ ਸਾਡੇ ਕਈ ਸਿੱਖ ਜਿਹੜੇ ਸ਼ਹੀਦ ਹੋ ਗਏ ਸੀ।
ਜੀ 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 ਜੀ
ਸਾਡੀਆਂ ਅੰਦੋਲਨ ਵਿੱਚ ਬੀਬੀਆਂ ਭੈਣਾਂ ਵੀ ਜਾ ਕੇ ਹਾਜ਼ਰੀ ਲਵਾਉਂਦੀਆਂ ਸੀਗੀਆਂ, ਪਰ ਸਾਡੀਆਂ ਬੀਬੀਆਂ ਭੈਣਾਂ ਨੂੰ ਇਹਨਾਂ ਭੱਦੀ ਜਿਹੜੀ ਸ਼ਬਦਾਵਲੀ ਵਰਤੀ ਗਈ ਆ, ਜਿਸ ਕਰਕੇ ਜਿਹੜੇ ਆ ਵਾ ਚੰਡੀਗੜ੍ਹ ਦੇ ਏਅਰਪੋਰਟ ਤੇ ਜਿਹੜਾ ਉਹ ਥੱਪੜ ਕਾਂਡ ਹੋਇਆ।
ਜੀ
ਪਰ ਉਹਦੇ ਵਿੱਚ ਇੱਕ ਇਹ ਸਾਬਤ ਹੁੰਦਾ ਵੀ ਹਜੇ ਤੱਕ ਕੋਈ ਵੀ ਜਿਹੜੀ ਥੱਪੜ ਮਾਰਦੇ ਦੀ ਮੈਂ ਜਿਹੜੀ ਕੁਲਵਿੰਦਰ ਕੌਰ ਦੀ ਆ, ਉਹ ਵੀਡੀਓ ਹਜੇ ਤੱਕ ਕਿਸੇ ਨੇ ਦੇਖੀ ਨਹੀਂ ਗੀ।
ਹਾਂਜੀ।
ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ?
ਉਹ ਤਾਂ ਦੇਖੋ ਜੀ, ਇਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਆ, ਇਨਵੈਸਟੀਗੇਸ਼ਨ ਹੋਊਗੀ, ਉੱਪਰ ਅਫਸਰ ਬੈਠੇ ਆ ਤੇ ਸਾਰੇ ਸਤਿਕਾਰਯੋਗ ਨੇ। ਕੋਈ ਗੱਲ ਨਹੀਂ, ਜੋ ਕੁਝ ਹੋਊਗਾ ਸਾਡੇ ਅਸੀਂ ਸਿਰ ਮੱਥੇ ਆ ਤੇ ਕੋਈ ਗੱਲ ਨਹੀਂ, ਅਸੀਂ ਆਪਦੀ ਭੈਣ ਦੇ ਨਾਲ ਖੜ੍ਹੇ ਆ। ਜੋ ਉਹਨੇ ਨਹੀਂ ਥੱਪੜ ਮਾਰਿਆ, ਪੰਜਾਬ ਨੇ ਇੱਕ ਉਸ ਸਮਾਜ ਦੇ ਉਸ ਗਤੀਵਿਧੀ ਦੇ ਥੱਪੜ ਮਾਰਿਆ, ਉਸ ਚੀਜ਼ ਦੇ ਥੱਪੜ ਮਾਰਿਆ ਜੋ ਪੰਜਾਬ ਦੇ ਖਿਲਾਫ ਜ਼ਹਿਰ ਉਗਲ ਰਹੀ ਸੀ। ਕਿਉਂਕਿ ਦੂਰੋਂ ਦੇਖਣਾ ਕੁਛ ਹੋਰ ਹੁੰਦਾ, ਅੰਦਰ ਵੜਨਾ ਕੁਛ ਹੋਰ ਹੁੰਦਾ। ਕਿਉਂਕਿ ਇੱਥੋਂ 80 80 85 85 ਸਾਲ ਦੀਆਂ ਬਜ਼ੁਰਗ ਸਾਡੀਆਂ ਮਾਤਾਵਾਂ ਜਦੋਂ ਉੱਥੇ ਬਾਰਡਰਾਂ ਦੇ ਉੱਤੇ ਬੈਠੀਆਂ ਸੀ, ਉਹਨਾਂ ਨੇ ਠੰਡ ਵੀ ਝੱਲੀ, ਉਹਨਾਂ ਨੇ ਗਰਮੀ ਵੀ ਝੱਲੀ, ਉਹਨਾਂ ਨੇ ਮੀਂਹ ਵੀ ਝੱਲੇ, ਤੂਫਾਨ ਵੀ ਝੱਲੇ, ਅਤੇ ਉੱਥੋਂ ਉਹਨਾਂ ਨੂੰ ਕਹਿ ਦੇਣਾ ਉਹ ਅੱਤਵਾਦੀ, ਉਹ ਕਿਤੇ ਨਾ ਕਿਤੇ ਜਿਹੜੀ ਮਨ ਨੂੰ ਠੇਸ ਲੱਗਦੀ ਆ, ਜਿਹੜਾ ਬੰਦਾ ਕਿਤੇ ਦੂਰ ਬੈਠਾ ਹੁੰਦਾ। ਹੁਣ ਮੈਂ ਇੱਕ ਪਿੱਛੇ ਜੇ ਕਾਫੀ ਸਾਲ ਪਹਿਲਾਂ ਇੱਕ ਨਿਊਜ਼ ਸੁਣੀ ਸੀਗੀ ਕਿ 14 ਸਾਲ ਦੇ ਮੁੰਡੇ ਨੇ, 14 ਸਾਲ ਦਾ ਯੂਕੇ ਦੇ ਵਿੱਚ ਮੁੰਡੇ ਨੇ ਇੱਕ ਤਿਆਰ ਕੀਤਾ ਸੀ ਕੋਈ ਸਮਾਨ, ਜਿਹੜੀ ਉੱਥੋਂ ਦੀ ਮਹਾਰਾਣੀ ਰਹਿਣ ਵਾਲੀ ਹੈ, ਐਲਜ਼ਾਬੇਥ ਨਾਮ ਸੀ ਉਹਦਾ ਹੈ ਨਾ, ਅਤੇ ਉਹਨੂੰ ਤਿਆਰ ਕੀਤਾ ਸੀ ਉਹਨੂੰ ਮਾਰਨ ਵਾਸਤੇ। ਉਹਨੇ ਸਾਜ਼ਿਸ਼ 'ਚ ਉਹ ਫੜਿਆ ਗਿਆ। ਕਿਉਂਕਿ ਪੰਜਾਬੀਆਂ ਦੇ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਗੁੱਸਾ ਰੋਸ ਕਿਤੇ ਨਾ ਕਿਤੇ ਰਹਿ ਜਾਂਦਾ ਵਾ ਵੀ ਸਾਡੇ ਨਾਲ ਕਿਹਨੇ ਵਧੀਕੀ ਕੀਤੀ, ਅਤੇ ਸਾਨੂੰ ਅਹਿਸਾਨ ਵੀ ਚੇਤੇ ਰਹਿੰਦੇ ਨੇ ਅਤੇ ਸਾਨੂੰ ਦੁਸ਼ਮਣੀਆਂ ਵੀ ਚੇਤੇ ਰਹਿੰਦੀਆਂ। ਇਹ ਤਾਂ ਕੋਈ ਮਤਲਬ ਗੱਲ ਨਹੀਂ, ਉਹਦੇ ਭੈਣ ਦੇ ਮਨ ਦੇ ਵਿੱਚ ਰੋਸਾ ਸੀ, ਇਹਨੇ ਬਦਸਲੂਕੀ ਕੀਤੀ। ਬਾਕੀ ਉਹ ਇਨਵੈਸਟੀਗੇਸ਼ਨ ਹੋਊਗੀ, ਜੋ ਕੁਛ ਹੋਊਗਾ ਸਾਹਮਣੇ ਆ ਜਾਊਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਜਿਵੇਂ ਵੱਡੀ ਗਿਣਤੀ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਵੱਡੀ ਗਿਣਤੀ ਵਿੱਚ ਲੋਕ ਉਹਨਾਂ ਦੇ ਹੱਕ 'ਚ ਖੜੇ ਆ, ਕੀ ਕੱਲ੍ਹ ਨੂੰ ਕੋਈ ਪਰਿਵਾਰ ਨੂੰ ਦਿੱਕਤ ਹੁੰਦੀ ਆ ਜਾਂ ਕੁਲਵਿੰਦਰ ਨੂੰ ਦਿੱਕਤ ਹੁੰਦੀ ਆ, ਤਾਂ ਤੁਹਾਡਾ ਨਜ਼ਰੀਆ ਕੀ ਆ, ਤੁਸੀਂ ਕਿਵੇਂ ਉਹਦੀ ਮਦਦ ਕਰੋਗੇ?
ਜੀ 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 ਅਸੀਂ ਸਾਰੇ ਤਨੋਂ ਮਨੋਂ ਧਨੋਂ ਜਿੰਨੇ ਜੋਗੇ ਹੈਗੇ ਆ, ਜਿੰਨੀ ਅਸੀਂ ਔਕਾਤ ਦੇ ਮਾਲਕ ਆ, ਅਸੀਂ ਪੂਰੀ ਉਹਦੀ ਸਹਾਇਤਾ ਕਰਾਂਗੇ। ਜਿਸ ਖੇਤਰ ਦੇ ਵਿੱਚ ਵੀ ਸਾਡੀ ਭੈਣ ਹੈਗੀ ਆ, ਅਤੇ ਉਹ ਤੋਂ ਬਾਅਦ ਉਹ ਜਿਸ ਵੀ ਉਹਦਾ ਜਿੱਦਾਂ ਵੀ ਉਹਦਾ ਪਰਿਵਾਰ ਮਤਲਬ ਜੋ ਵੀ ਤੈਅ ਕਰੂਗਾ ਅਤੇ ਜੋ ਵੀ ਉਹ ਡਿਸਾਈਡ ਕਰਨਗੇ, ਅਸੀਂ ਸਾਰੇ ਪਾਸੇ ਉਹਨਾਂ ਦੇ ਨਾਲ ਆ ਜੀ।
ਠੀਕ ਹੈ ਜੀ।
ਦਰਸ਼ਕੋ, ਸਾਡੇ ਨਾਲ ਹੋਰ ਸਭ ਵਾਤਾਵਰਨ ਪ੍ਰੇਮੀ ਜਿਹੜੇ ਆ ਉਹ ਵੀ ਨਾਲ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਇੱਕ ਸ਼ਲਾਘਾਯੋਗ ਜਿਹੜਾ ਕਦਮ ਚੁੱਕਿਆ, ਬੂਟੇ ਲਾਉਣ ਦਾ ਇੱਕ ਬਹੁਤ ਵੱਡੀ ਸੇਵਾ ਵਾ, ਕਿਉਂਕਿ ਅੱਜ ਭਿਆਨਕ ਗਰਮੀ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਆ, ਕਿਉਂਕਿ ਜਿਹੜੇ ਦਰਖਤ ਆ ਉਹ ਵੱਡੀ ਗਿਣਤੀ ਵਿੱਚ ਕੱਟੇ ਗਏ ਆ ਪਰ ਨਵੇਂ ਨਹੀਂ ਲੱਗ ਰਹੇ, ਜਿਸ ਕਰਕੇ ਇੱਕ ਤੁਹਾਡਾ ਜਿਹੜਾ ਸ਼ਲਾਘਾਯੋਗ ਕਦਮ ਆ, ਅਸੀਂ ਆਪਣੇ ਚੈਨਲ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਸੋਚ ਲੈ ਕੇ ਚੱਲਿਆ। ਤੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਜੀ?
ਇਹ ਸਾਡੇ ਵੀਰ ਜੱਸ ਸਿੱਧਵਾਂ ਨੇ ਬਹੁਤ ਸੋਹਣਾ ਇਹ ਉਪਰਾਲਾ ਕੀਤਾ, ਬੜਾ ਵਧੀਆ ਉਪਰਾਲਾ ਇਹ। ਇਹ ਅੱਗੇ ਵੀ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਏ ਆ, ਪਹਿਲਾਂ ਵੀ ਇਹਨਾਂ ਨੇ ਇਸ ਤਰ੍ਹਾਂ ਦੀਆਂ ਬਹੁਤ ਐਕਟੀਵਿਟੀਆਂ ਕੀਤੀਆਂ। ਸੋ ਅਸੀਂ ਇਹਨਾਂ ਦੇ ਇਹ ਅੱਗੇ ਤੁਰਦੇ, ਅਸੀਂ ਪਿੱਛੇ ਤੁਰਦੇ ਹਾਂ। ਬਹੁਤ ਸੋਹਣਾ ਉਪਰਾਲਾ ਕੀਤਾ। ਸਾਨੂੰ ਅੱਜ ਇਸ ਵਧੀਆ ਵਾਤਾਵਰਨ ਦੀ ਜ਼ਰੂਰਤ ਹੈ। ਸਾਨੂੰ ਜੇ ਮੁੱਲ ਦੀ ਆਕਸੀਜਨ ਨਹੀਂ ਕੋਈ ਦੇ ਸਕਦਾ, ਪਰਮਾਤਮਾ ਹੀ ਦਿੰਦਾ, ਅਕਾਲ ਪੁਰਖ ਵਾਹਿਗੁਰੂ ਦਿੰਦਾ। ਸੋ ਸਾਨੂੰ ਇਹ ਬੂਟਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਿਲੰਡਰਾਂ ਨਾਲ ਆਕਸੀਜਨ ਨਹੀਂ ਪੂਰੀ ਹੋਣੀ, ਇਹ ਸਾਨੂੰ ਇਹਨਾਂ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ। ਜੋ ਸਾਡੇ ਵੱਡੇ ਵੀਰ ਨੇ ਇਹ ਉਪਰਾਲਾ ਕੀਤਾ, ਇਹ ਬਹੁਤ ਵਧੀਆ ਉਪਰਾਲਾ। ਅਸੀਂ ਇਹਨਾਂ ਦੇ ਨਾਲ ਖੜੇ ਵੀ ਆ, ਖੜੇ ਰਹਾਂਗੇ ਵੀ, ਅੱਗੇ ਤੋਂ ਵੀ ਜੋ ਵੀ ਕਰਿਆ ਕਰਨਗੇ ਇਸ ਤਰ੍ਹਾਂ ਦਾ, ਅਸੀਂ ਸਦਾ ਇਹਨਾਂ ਦੇ ਨਾਲ ਰਹਾਂਗੇ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਤੇ ਇੱਕ ਸੰਤ ਸਿੰਘ ਜੀ ਜਾਂਦੇ ਉਹ ਵੀ ਗੱਲ ਕਰ ਲਿਓ, ਜੋ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਏਅਰਪੋਰਟ ਤੇ ਇੱਕ ਥੱਪੜ ਕਾਂਡ ਹੋਇਆ, ਇੱਕ ਜਿਹੜੀ ਸਿੱਖ ਬੀਬੀ ਆ ਜਿਹੜੀ ਸੁਰੱਖਿਆ ਕਰਮਚਾਰੀ ਸੀ, ਜਿਹਦੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੀ, ਉੱਥੇ ਕੰਗਣਾ ਰਣੌਤ ਆ ਜਾਂਦੀ ਆ, ਜਿਸ ਕਰਕੇ ਵੱਡੀ ਗਿਣਤੀ ਵਿੱਚ ਚਰਚਾ ਹੋਈ। ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਆ ਵੀ ਕੀ ਸਹੀ ਹੋਇਆ ਕਿ ਗਲਤ ਹੋਇਆ?
ਉਹ ਜੀ ਦੇਖੋ, ਉਹਨਾਂ ਨੇ ਸਾਡੀਆਂ ਮਾਵਾਂ ਨੂੰ ਟਾਰਗੇਟ ਕੀਤਾ ਸੀ, ਧਰਨੇ ਤੇ ਬੈਠਿਆਂ ਨੂੰ 100-100 ਰੁਪਏ ਦੀਆਂ ਦਿਹਾੜੀਦਾਰ ਕਿਹਾ ਗਿਆ ਸੀ। 100-100 ਰੁਪਏ ਨਹੀਂ, ਉੱਥੇ ਜਨੂੰਨ ਨਾਲ ਬੈਠੇ ਸੀ, ਇੱਕ ਹੱਕ ਲੈਣ ਲਈ ਬੈਠੇ ਸੀ। ਉਹਦੀ ਉਹ ਕੰਗਣਾ ਰਣੌਤ ਦੀ ਇਹ ਬਿਆਨਬਾਜ਼ੀ ਬਹੁਤ ਹੀ ਗਲਤ ਸ਼ਬਦਾਵਲੀ ਸੀ ਵੀ ਇੱਥੇ 100-100 ਰੁਪਈਆ ਲੈ ਕੇ ਜਿਹੜੀਆਂ ਮਾਈਆਂ ਆਈਆਂ। ਸੋ ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਜਰੀ ਜਾ ਸਕਦੀ। ਸਾਡੀ ਭੈਣ ਦੇ ਮਨ 'ਚ ਗੁੱਸਾ ਸੀ, ਅਣਖ ਵਾਲੀ ਕੌਮ ਹੈ।
ਇਹ ਵੀ ਪਤਾ ਲੱਗਾ ਸੀ ਪਹਿਲੀ ਵਾਰ ਨਹੀਂ, ਇਹ ਸਮੇਂ-ਸਮੇਂ ਤੇ ਵਿਵਾਦਾਂ ਵਿੱਚ ਘੇਰੇ ਵਿੱਚ ਘਿਰੀ ਰਹਿੰਦੀ ਸੀ।
ਘਿਰੀ ਰਹਿੰਦੀ ਸੀ। ਇਹਨੇ ਬਹੁਤ ਵਾਰ ਸਿੱਖ ਕੌਮ ਨੂੰ ਖਾਸ ਕਰਕੇ ਟਾਰਗੇਟ ਕਰਦੀ ਹੈ। ਸੈਂਟਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਇਹ ਕੁਝ ਚੱਲਦਾ ਆਇਆ, ਪਹਿਲਾਂ ਵੀ ਚੱਲਦਾ। ਇਸ ਤਰ੍ਹਾਂ ਦੇ ਚਿਹਰੇ ਸੈਂਟਰ ਖੜੇ ਕਰਦਾ ਹੈ ਸਿੱਖਾਂ ਦੇ ਖਿਲਾਫ। ਸੋ ਖੜੇ ਕਰਦਾ ਆ ਤਾਂ ਡਿੱਗਦੇ ਵੀ ਆਏ ਆ ਉਹ ਸਿੱਖਾਂ ਦੇ ਮੂਹਰੇ। ਇਹ ਅਕਾਲ ਪੁਰਖ ਵਾਹਿਗੁਰੂ ਦੇ ਦੇਣ ਆ। ਉਹ ਸ਼ੇਰਨੀ ਭੈਣ ਨੇ ਜੋ ਵੀ ਕੀਤਾ, ਅਸੀਂ ਉਹਦੇ ਨਾਲ ਖੜੇ ਆ, ਅਸੀਂ ਉਹਦਾ ਧੰਨਵਾਦ ਕਰਦੇ ਆ। ਕਿਸੇ ਵੀ ਤਰ੍ਹਾਂ ਦੇ ਜਿਸ ਹਰੇਕ ਰੂਪ ਦੇ ਵਿੱਚ ਅਸੀਂ ਆਪਦੀ ਭੈਣ ਦੇ ਨਾਲ ਖੜੇ ਆ। ਬਹੁਤ ਸੋਹਣਾ ਕੀਤਾ ਉਹਨਾਂ ਨੇ, ਅਸੀਂ ਉਹਦਾ ਸਮਰਥਨ ਕਰਦੇ ਹਾਂ ਜੀ।
ਠੀਕ ਹੈ। ਹਾਂਜੀ। ਕਹਿਣਾ ਚਾਹੁੰਦੇ, ਕੀ ਅਪੀਲ ਕਰਨੀ ਚਾਹੁੰਦੇ ਆ ਵੀ ਤੁਹਾਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ?
ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਆਪਾਂ ਨੂੰ ਇਸ ਵਾਤਾਵਰਨ ਦੀ ਬਹੁਤ ਜ਼ਰੂਰਤ ਹੈ। ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੈ, ਕਿਸੇ ਤਰ੍ਹਾਂ ਦਾ ਪ੍ਰੋਗਰਾਮ ਹੈ, ਦਰਖਤ ਲਾਓ, ਇਹਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰੋ। ਇਸ ਚੀਜ਼ ਨੂੰ ਆਪਾਂ ਇਹਦੇ ਨਾਲ ਜੁੜੀਏ। ਸੋ ਇਹਦੇ ਜੁੜਨ ਦੇ ਨਾਲ ਆਪਾਂ ਨੂੰ ਇੱਕ ਚੰਗਾ ਵਾਤਾਵਰਨ, ਚੰਗੇ ਸਾਹ ਲੈਣ ਨੂੰ ਮਿਲਣਗੇ। ਆਪਣੀ ਜ਼ਿੰਦਗੀ ਦੇ ਵਿੱਚ ਇਹ ਬਹੁਤ ਵੱਡਾ ਇੱਕ ਅਹਿਮ ਹਿੱਸਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰੇ ਹਰੇਕ ਬੰਦਾ ਇਸ ਚੀਜ਼ ਨਾਲ ਜੁੜੋ। ਕੋਈ ਕਿਸੇ ਵੱਲ ਦੇਖੋ ਨਾ ਕੌਣ ਕਰ ਰਿਹਾ ਕੌਣ ਨਹੀਂ ਕਰ ਰਿਹਾ। ਹਰੇਕ ਬੰਦੇ ਨੂੰ ਜਿੰਨੀ ਕੁ ਆਪਾਂ ਕਰ ਸਕਦੇ ਹਾਂ ਓਨਾ ਕਰੋ, ਬੂਟੇ ਲਾਓ, ਵੱਧ ਤੋਂ ਵੱਧ ਲਾਓ ਜੀ।
ਠੀਕ ਹੈ, ਧੰਨਵਾਦ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪੁਨੀਤ ਠੇਕੇਦਾਰ ਬਾਈ।
ਅੱਜ ਫਿਰ ਜੋ ਜੱਸ ਸਿੱਧਵਾਂ ਨੇ ਤੁਹਾਡੇ ਸਹਿਯੋਗ ਦੇ ਨਾਲ ਇੱਕ ਸ਼ਲਾਘਾਯੋਗ ਜਿਹੜਾ ਕਦਮ ਜਿਹੜਾ ਚੁੱਕਿਆ ਵਾ ਵਾਤਾਵਰਨ ਨੂੰ ਬਚਾਉਣ ਵਾਸਤੇ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਆਪਾਂ ਦੇਖਦੇ ਹਾਂ ਮੋਸਟ ਆਫ ਦਾ ਦਰਖਤ ਵੱਢੇ ਜਾ ਰਹੇ ਆ, ਹਨਾ? ਵੀ ਆਪਾਂ ਸਾਰਿਆਂ ਨੂੰ ਚਾਹੀਦਾ ਵੀ ਹਰੇਕ ਹਫਤੇ ਇੱਕ ਬੂਟਾ ਆਪਾਂ ਜ਼ਰੂਰ ਲਾਈਏ। ਆਪਾਂ ਗਰਮੀਆਂ 'ਚ ਦੇਖਦੇ ਹਾਂ, ਆਪਾਂ ਛਾਂ ਲੱਭਦੇ ਫਿਰਦੇ ਹਾਂ, ਜੇ ਆਪਾਂ ਆਪ ਹੀ ਨਾ ਬੂਟੇ ਲਾਵਾਂਗੇ ਤਾਂ ਛਾਂ ਆਊਗੀ ਕਿੱਥੋਂ ਉਹ? ਸੋ ਅਸੀਂ ਆਪਦੇ ਵੱਡੇ ਵੀਰ ਜੱਸ ਕਹੇ ਤੇ ਅੱਜ ਇਕੱਠੇ ਹੋਏ ਹਾਂ।
ਠੀਕ ਹੈ, ਧੰਨਵਾਦ।